ਨਾ ਹੋਣਾ ਤੁਹਾਨੂੰ ਛੋੜ ਕੇ। ਮੇਰੀ ਬੰਦਨਾ, ਮੇਰੀ ਬੰਦਨਾ ਗੁਰੂ ਜੀ ਦੋਵੇਂ ਹੱਥ ਜੋੜ ਕੇ, ਮੇਰੀ ਬੰਦਨਾ। ਗਏ ਦਸਵੀਂ ਦਵਾਰ ਲਾ ਸਮਾਧੀ ਸ਼ਹਿਰ ਜਾ, ਗਏ ਦਸਵੀਂ ਦਵਾਰ ਲਾ ਸਮਾਧੀ ਸ਼ਹਿਰ ਜਾ, ਜੱਟ ਉਮਰ ਵਧਾਤੀ ਦੂਣੀ ਸਾਡੀ ਸ਼ਹਿਰ ਜਾ, ਜੱਟ ਉਮਰ ਵਧਾਤੀ ਦੂਣੀ ਸਾਡੀ ਸ਼ਹਿਰ ਜਾ। ਸਾਨੂੰ ਚਟਪਟ ਰਸ ਤੇ ਲਗਾਤਾ ਹੋਰ ਤੇ ਮੇਰੀ ਬੰਦਨਾ, ਮੇਰੀ ਬੰਦਨਾ ਗੁਰੂ ਜੀ ਦੋਵੇਂ ਹੱਥ ਜੋੜ ਕੇ, ਮੇਰੀ ਬੰਦਨਾ। ਆਓ ਸਾਧ ਸੰਗਤ ਜੀ, ਮੇਰੀ ਬੰਦਨਾ ਗੁਰੂ ਜੀ ਦੋਵੇਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਸ਼ਹਿਨਸ਼ਾਹ ਜੀ ਮੋੜ ਮੋੜ ਕੇ। ਆਓ ਛੋਟੀ ਜਿਹੀ ਇੱਕ ਕਵਿਤਾ ਕਹਿ ਕੇ ਮੈਂ ਖਿਮਾ ਦੀ ਇਜਾਜ਼ਤ ਹੋ ਜਾਣਾ। ਸਾਧ ਸੰਗਤ ਜੀ, ਬਾਬਾ ਜੀ ਨੂੰ, ਮਹਾਂਪੁਰਖਾਂ ਨੂੰ, ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਕਰਨੈਲ ਸਿੰਘ ਜੀ, ਜਿਹੜੇ ਹਰ ਸਾਲ ਦੀ ਤਰ੍ਹਾਂ ਮਹਾਨ ਸਮਾਗਮ ਰੱਖ ਕੇ ਸੰਗਤਾਂ ਦੀ ਸੇਵਾ ਕਰਦੇ ਆ, ਸੰਤਾਂ ਮਹਾਂਪੁਰਖਾਂ ਦੀ ਸੇਵਾ ਕਰਦੇ ਆ, ਸੰਗਤਾਂ ਨੂੰ ਨਿਹਾਲ ਕਰਦੇ ਆ। ਆਓ ਸਾਧ ਸੰਗਤ ਜੀ, ਵੱਡੇ ਸਾਹਿਬਜ਼ਾਦੇ ਜਿਸ ਵੇਲੇ ਜੰਗ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਤਿੰਨ ਪਿਆਰੇ ਸ਼ਹੀਦ ਹੋਏ, ਤਾਂ ਗੁਰੂ ਜੀ ਕਹਿਣ ਲੱਗੇ ਹੁਣ ਅਸੀਂ ਆਪ ਜੰਗ ਦੇ ਵਿੱਚ ਜਾਵਾਂਗੇ, ਅਸੀਂ ਵੀ ਜੰਗ ਦੇ ਵਿੱਚ ਜੂਝ ਕੇ ਸ਼ਹੀਦ ਹੋ ਜਾਵਾਂਗੇ। ਤੇ ਸਿੰਘ ਕਹਿਣ ਲੱਗੇ ਗੁਰੂ ਜੀ ਜੇ ਫੌਜ ਦਾ ਜਰਨੈਲ ਜਿੰਦਾ ਰਵੇ ਤੇ ਫੌਜ ਹੋਰ ਤਿਆਰ ਹੋ ਸਕਦੀ ਹੈ, ਜੇ ਫੌਜ ਦਾ ਜਰਨੈਲ ਹੀ ਨਾ ਜਿੰਦਾ ਰਵੇ ਤੇ ਫੌਜ ਹੋਰ ਤਿਆਰ ਨਹੀਂ ਹੋ ਸਕਦੀ। ਇਸ ਕਰਕੇ ਗੁਰੂ ਜੀ ਤੁਹਾਨੂੰ ਜੰਗ ਦੇ ਵਿੱਚ ਨਹੀਂ ਜਾਣਾ ਚਾਹੀਦਾ। ਗੁਰੂ ਜੀ ਕਹਿਣ ਲੱਗੇ, ਨਹੀਂ, ਜਿੱਥੇ ਸਾਡੇ ਤਿੰਨ ਪਿਆਰੇ ਸ਼ਹੀਦ ਹੋ ਗਏ, ਸਾਡੇ ਵੱਡੇ ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉੱਥੇ ਅਸੀਂ ਵੀ ਜੰਗ ਦੇ ਵਿੱਚ ਜੂਝ ਕੇ ਸ਼ਹੀਦ ਹੋ ਜਾਵਾਂਗੇ। ਸਿੰਘ ਕਹਿਣ ਲੱਗੇ, ਗੁਰੂ ਜੀ ਤੁਸੀਂ ਆਪ ਕਿਹਾ ਸੀ ਪੰਜਾਂ ਪਿਆਰਿਆਂ ਦਾ ਹੁਕਮ ਅਕਾਲ ਪੁਰਖ ਦਾ ਹੁਕਮ ਹੁੰਦਾ। ਆਏ ਗੋਬਿੰਦ ਸਿੰਘ, ਖਾਲਸਾ ਤੁਹਾਨੂੰ ਹੁਕਮ ਦਿੰਦਾ, ਇਸੇ ਵੇਲੇ ਚਮਕੌਰ ਦੀ ਗੜੀ ਛੱਡ ਕੇ ਚਲੇ ਜਾਓ। ਸਾਧ ਸੰਗਤ ਜੀ, ਚਮਕੌਰ ਦੀ ਗੜੀ ਛੱਡ ਕੇ ਗੁਰੂ ਜੀ ਜਾਣ ਲੱਗੇ। ਕਹਿਣ ਲੱਗੇ, ਜੇ ਅਸੀਂ ਚੁੱਪ ਕਰਕੇ ਗਏ ਤੇ ਸਾਨੂੰ ਜ਼ਾਲਮ ਕਹਿਣਗੇ ਸਾਡੇ ਕੋਲ ਡਰ ਕੇ ਚਲੇ ਗਏ। ਇਸ ਕਰਕੇ ਜਦੋਂ ਗੁਰੂ ਜੀ ਚਮਕੌਰ ਦੀ ਗੜੀ ਛੱਡ ਕੇ ਜਾਣ ਲੱਗੇ ਤੇ ਤਾੜੀ ਤੇ ਤਾੜੀ ਮਾਰ ਕੇ ਗਏ। ਕਹਿਣ ਲੱਗੇ, ਆ ਚੱਲਿਆ ਸਿੱਖਾਂ ਦਾ ਗੁਰੂ, ਜਿਹਦੇ ਵਿੱਚ ਹਿੰਮਤ ਹੈਗੀ ਤਾਂ ਫੜ ਲਵੋ। ਸਾਧ ਸੰਗਤ ਜੀ, ਮੈਦਾਨ ਦੇ ਕੋਲ ਦੀ ਲੰਘਣ ਲੱਗੇ, ਥੋੜੀ ਥੋੜੀ ਬਾਰਿਸ਼ ਵੀ ਹੋ ਰਹੀ ਸੀ, ਬਿਜਲੀ ਵੀ ਲਸ਼ਕ ਰਹੀ ਸੀ ਤੇ ਬਿਜਲੀ ਦਾ ਚਮਕਾਰਾ ਪਿਆ ਤੇ ਗੁਰੂ ਜੀ ਨੇ ਖੜ ਕੇ ਮੈਦਾਨ ਦੇ ਕੋਲ ਤੱਕਿਆ। ਕੀ ਤੱਕਿਆ? ਭਾਈ ਦਇਆ ਸਿੰਘ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਦੀ ਲਾਸ਼ ਆਪਣੀ ਬੁੱਕਲ ਦੇ ਵਿੱਚ ਲੱਗੇ, ਅੱਖਰਾਂ ਦੇ ਵਿੱਚ ਅੱਥਰੂ ਵਹਾ ਰਿਹਾ। ਕਹਿਣ ਲੱਗੇ, ਗੁਰੂ ਜੀ ਆ ਤੁਹਾਡੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਦੀ ਲਾਸ਼ ਪਈ ਆ, ਆ ਤੁਹਾਡੇ ਵੱਡੇ ਪੁੱਤਰ ਜੁਝਾਰ ਸਿੰਘ ਦੀ ਲਾਸ਼ ਪਈ ਆ, ਦੋ ਘੜੀਆਂ ਖੜ ਕੇ ਤੱਕ ਤਾਂ ਲਵੋ। ਕੋਈ ਪਿਤਾ ਆਪਣਾ ਪਿਓ ਆਪਣੇ ਬੱਚਿਆਂ ਨੂੰ ਛੱਡ ਕੇ ਇਸ ਤਰ੍ਹਾਂ ਜਾਂਦਾ? ਗੁਰੂ ਜੀ ਕਹਿਣ ਲੱਗਾ, ਦਇਆ ਸਿੰਘਾ, ਇਹ ਸਮਾਂ ਖੜਨ ਦਾ ਨਹੀਂ, ਖੜ ਕੇ ਤੱਕਣ ਦਾ ਨਹੀਂ। ਇਹ ਜੰਗ ਦੇ ਵਿੱਚ ਜੂਝ ਕੇ ਥੱਕੇ ਹੋਏ ਆ, ਇਹ ਸੱਚਖੰਡ ਵਿੱਚ ਪਹੁੰਚੇ ਹੋਏ ਆ, ਇਹ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਆ। ਦਇਆ ਸਿੰਘਾ, ਛੇਤੀ ਕਰ, ਇੱਥੋਂ ਤੁਰ ਚੱਲੀਏ, ਵੇਖੀ ਕਿਤੇ ਇਹਨਾਂ ਦੀ ਨੀਂਦ ਦੇ ਵਿੱਚ ਵਿਘਨ ਨਾ ਪਾ ਦੇਵੀਂ। ਆਓ ਭਾਈ ਦਇਆ ਸਿੰਘ ਕੀ ਕਹਿਣ ਲੱਗਿਆ ਤੇ ਗੁਰੂ ਜੀ ਕੀ ਕਹਿੰਦੇ, ਜਵਾਬ।